ਵਾਹਿਗੁਰੂ ਸਾਹਿਬ ਜੀ। ਸੱਸੇ ਸਭ ਜੁਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ। ਗੁਰਮੁਖ ਵਸਤ ਪ੍ਰਾਪਤ ਹੋਵੈ, ਚੁਣ ਲੈ ਮਾਣਕ ਮੋਤੀ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਗੋਂਡ ਮਹਲਾ ਪੰਜਵਾਂ। ਕਰ ਕਿਰਪਾ ਸੁਖ ਆਨੰਦ ਕਰੇ। ਬਾਲਕ ਰਾਖ ਲਿਏ ਗੁਰਦੇਵ। ਪ੍ਰਭ ਕਿਰਪਾਲ ਦਿਆਲ ਗੋਬਿੰਦ। ਜੀ ਜੰਤ ਸਗਲੇ ਬਖਸ਼ਿੰਦ। ਕਰ ਕਿਰਪਾ ਸੁਖ ਆਨੰਦ ਕਰੇ। ਬਾਲਕ ਰਾਖ ਲਿਏ ਗੁਰਦੇਵ।
ਰੱਬ ਕਿਰਪਾਲ ਦਿਆਲ ਗੋਬਿੰਦ। ਜੀ ਜੰਤ ਸਗਲੇ ਬਖਸ਼ਿੰਦ। ਤੇਰੀ ਸ਼ਰਨ ਪ੍ਰਭ ਦੀਨ ਦਿਆਲ। ਪਾਰ ਬ੍ਰਹਮ ਜਪ ਸਦਾ ਨਿਹਾਲ। ਰਹਾਉ। ਪ੍ਰਭ ਦਿਆਲ ਦੂਸਰ ਕੋਈ ਨਾਹੀ। ਘਟ ਘਟ ਅੰਤਰ ਸਰਬ ਸਮਾਹੀ। ਆਪਣੇ ਦਾਸ ਕਾ ਹਲਤ ਪਲਤ ਸਵਾਰੈ। ਪਤਿਤ ਪਾਵਨ ਪ੍ਰਭ ਬਿਰਦ ਤੁਮਾਰੇ। ਔਖਦ ਕੋਟ ਸਿਮਰ ਗੋਬਿੰਦ। ਤੰਤ ਮੰਤ ਭਜੀਐ ਭਗਵੰਤ। ਰੋਗ ਸੋਗ ਮਿਟੇ ਪ੍ਰਭ ਧਿਆਏ। ਮਨ ਬਾਂਛਤ ਪੂਰਨ ਫਲ ਪਾਏ। ਕਰਨ ਕਾਰਨ ਸਮਰੱਥ ਦਇਆਰ।
ਸਰਬ ਨਿਧਾਨ ਮਹਾ ਵਿਚਾਰ। ਨਾਨਕ ਬਖਸ਼ ਲਿਏ ਪ੍ਰਭ ਆਪ। ਸਦਾ ਸਦਾ ਏਕੋ ਹਰ ਜਾਪ। ਨਾਨਕ ਬਖਸ਼ ਲਿਏ ਪ੍ਰਭ ਆਪ। ਸਦਾ ਸਦਾ ਏਕੋ ਹਰ ਜਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਂਡ ਮਹੱਲਾ ਪੰਜਵਾਂ। ਕਰ ਕਿਰਪਾ ਸੁਖ ਆਨੰਦ ਕਰੇ, ਬਾਲਕ ਰਾਖ ਲਿਏ ਗੁਰਦੇਵ। ਪ੍ਰਭ ਕਿਰਪਾਲ ਦਿਆਲ ਗੋਬਿੰਦ, ਜੀ ਜੰਤ ਸਗਲੇ ਬਖਸ਼ਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਜਜਨ ਭਜਨ ਮਮ ਖਾਲਸਾ, ਖਾਲਸਾ ਊਜ ਵਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ। ਦਰਸ ਪਰਸ ਮਿਟੇ ਸੋਗ।
ਵਾਹਿਗੁਰੂ ਜੀ। ਸਵਈਆ। ਜਾ ਕੀ ਕਲਾ ਵਰਤੇ ਜਗ ਮੈਂ, ਅਰ ਜਾ ਕੀ ਕਲਾ ਸਭ ਰੂਪਣ ਮੈਂ। ਜਾ ਕੀ ਕਲਾ ਵਰਤੇ ਜਗ ਮੈਂ, ਅਰ ਜਾ ਕੀ ਕਲਾ ਸਭ ਰੂਪਣ ਮੈਂ, ਅਰ ਜਾ ਕੀ ਕਲਾ ਬਿੰਬਲਾ ਹਰ ਕੇ ਕੰਬਲਾ ਪਤ ਕੇ ਕੰਬਲਾ ਤਨ ਮੈਂ। ਪੁਨ ਜਾ ਕਲਾ ਘੇਰ ਰੂਖਣ ਮੈਂ, ਸਸ ਭੂਖਣ ਮੈਂ, ਮਗਵਾ ਘਨ ਮੈਂ। ਤੁਮ ਹੋ ਨਹੀਂ ਜਾਣੀ ਭਵਾਨੀ ਕਲਾ ਜਗ ਮਾਨੀ, ਕੋ ਧਿਆਨ ਕਰੋ ਮਨ ਮੈਂ। ਤੁਮ ਹੋ ਨਹੀਂ ਜਾਣੀ ਭਵਾਨੀ ਕਲਾ ਜਗ ਮਾਨੀ, ਕੋ ਧਿਆਨ ਕਰੋ ਮਨ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।